ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Hp nandra vlogs 'ਚ। ਦੇਖੋ ਜੀ, ਟਾਈਮ ਹੋ ਗਿਆ ਆ ਪੌਣਾ ਇੱਕ। ਇੱਧਰ ਮੰਮੀ ਕਰਦੇ ਪਏ ਆ ਪਾਠ, ਸਫਾਈਆਂ ਸਾਡੇ ਹੋ ਗਈਆਂ ਆ। ਤੇ ਅੱਜ ਸਾਡੇ ਅੱਜ ਸਾਡੇ ਥੋੜ੍ਹੇ ਜਿਹੇ ਅਸੀਂ ਸਵੇਰੇ ਬਿਜ਼ੀ ਸੀ, ਸਾਡੇ ਕੋਲ ਬਲੌਗ ਸ਼ੁਰੂ ਨਹੀਂ ਹੋਇਆ। ਬਸ ਹੁਣ ਲੱਗੇ ਆ ਅਸੀਂ ਬਲੌਗ ਸਟਾਰਟ ਕਰਨ। ਇੱਧਰ ਮਸਾਲਾ ਗ੍ਰਾਈਂਡ ਕਰ ਲਿਆ ਆ ਤੇ ਕਰੇਲੇ ਥੋੜੇ ਜਿਹੇ ਅਸੀਂ ਫਰਾਈ ਕਰਕੇ ਰੱਖ ਲਏ ਆ ਤੇ ਇੱਧਰ ਕੁਝ ਪਾਏ ਹੋਏ ਆ। ਬਾਕੀ ਟਮਾਟਰ ਕਰਦੇ ਆ ਗ੍ਰਾਈਂਡ ਤੇ ਅਸੀਂ ਕਰੇਲੇ ਬਣਾਉਂਦੇ ਆ ਤੇ ਤੁਹਾਨੂੰ ਬਣਾ ਕੇ ਫਿਰ ਦਿਖਾਲਦੇ ਆ ਤੇ ਕਰਦੇ ਆ ਬਾਕੀ ਕੰਮ। ਸਾਡਾ ਬਲੌਗ ਅੱਜ ਫੇਰ ਲੇਟ ਹੋ ਗਿਆ, ਕਿਸੇ ਵੇਲੇ ਸਾਨੂੰ ਯਾਦ ਹੀ ਭੁੱਲ ਜਾਂਦਾ ਬਲੌਗ ਬਣਾਉਣ ਦਾ, ਕੀ ਕਰੀਏ। ਚਲੋ ਮਿਲਦੇ ਆ ਫਿਰ ਤੁਹਾਨੂੰ।
ਇੱਕ ਵੱਜ ਗਿਆ ਪੂਰਾ ਇੱਕ, ਆਪਾਂ ਆਏ ਘਰੇ ਹੁਣ। ਘੜੀ ਦੇ ਵੀ ਇੱਕ ਪੰਜ ਹੋਏ, ਘੜੀ ਪੰਜ ਮਿੰਟ ਅੱਗੇ ਆ। ਮੰਮੀ ਕਰ ਰਹੇ ਪਾਠ। ਹਾਂਜੀ, ਇੱਧਰ ਬਣ ਰਹੇ ਅੱਜ ਕਰੇਲੇ।
ਯਾਰ ਵੀ ਅਸੀਂ ਲੇਟ ਹੀ ਹੋ ਗਏ। ਤੁਸੀਂ ਸਟਾਰਟ ਕਰ ਦਿਓ, ਬਲੌਗ ਕਰ ਦਿਓ, ਸਾਡੇ ਕੋਲ ਤਾਂ ਰਹਿ ਹੀ ਜਾਂਦਾ। ਕੱਪੜੇ ਕੁਪੜੇ ਸੁੱਕਣੇ ਪਾ ਕੇ ਆਈ।
ਹਾਂ ਹਾਂ
ਪਹਿਲਾਂ ਮੈਂ ਥੱਲੇ ਆਈ ਆ, ਆਂਟੀ ਸਫਾਈ ਕਰਦੇ ਸੀਗੇ, ਮੈਂ ਕਿਹਾ ਚਲ ਬਾਅਦ ਚ ਸਟਾਰਟ ਕਰਦੀ ਆ। ਬਾਅਦ ਚ ਕਰਨ ਲੱਗੀ, ਗੁੜੀਆ ਦਾ ਫੋਨ ਆ ਗਿਆ।
ਚਲੋ।
ਫਿਰ ਮੈਂ ਥੋੜੀ ਦੇਰ ਗੱਲਾਂ ਕਰਦੀ, ਮੈਂ ਗੁੜੀਆ ਹੁਣ ਅਸੀਂ ਬਲੌਗ ਸਟਾਰਟ ਕਰ ਲਈਏ। ਮੈਂ ਕਿਹਾ ਤੇਰੇ ਭਾਜੀ ਕਹਿੰਦੇ ਤੁਹਾਡਾ ਨੀ ਟਾਈਮ ਲੱਗਦਾ ਹੈਗਾ।
ਆ ਮਸਾਲਾ
ਇੱਧਰ ਕਰੇਲੇ ਕਰ ਲਏ ਫਰਾਈ।
ਕਰੇਲੇ ਕਰ ਲੈ ਫਰਾਈ। ਚਲੋ ਚੱਲ ਕੋਈ ਗੱਲ ਨਹੀਂ, ਜਿੰਨਾ ਬਣਦਾ ਓਨਾ ਹੀ ਸਹੀ, ਫੇਰ ਸਹੀ ਕਿਤੇ ਕੱਲ ਨੂੰ ਸ਼ੁਰੂ ਮੈਂ ਕਰ ਜੂੰਗਾ।
ਹੋਰ ਕੀ। ਆਹੋ, ਤੁਸੀਂ ਸਵੇਰੇ ਸਵੇਰੇ ਸਟਾਰਟ ਕਰ ਦਿਓ ਤਾਂ ਕਰ ਦਿਓ, ਸਾਡੇ ਕੋਲ ਸਾਡੇ ਕੰਮਾਂ ਕਾਰਾਂ ਦਾ ਸਾਨੂੰ ਚੇਤਾ ਭੁੱਲ ਜਾਂਦਾ, ਫੇਰ ਕੋਈ ਨਾ ਕੋਈ ਫੋਨ ਕੋਈ ਆ ਜਾਂਦਾ ਵਿੱਚ।
ਹਾਂ, ਨਹੀਂ ਚੇਤਾ ਭੁੱਲ ਜਾਂਦਾ। ਹਾਂ ਚਲੋ ਚੱਲ ਕੋਈ ਨਹੀਂ।
ਲਓ ਜੀ, ਇੱਧਰ ਸਾਡੀ ਚਾਹ ਆ ਗਈ ਆ, ਮੰਮੀ ਪੀਣ ਲੱਗੇ ਉੱਧਰ। ਤੇ ਇੱਧਰ ਹਾਂਜੀ, ਕੀ ਹੋਇਆ ਜੀ? ਇਹ ਜੀ ਕੀ ਹੋਇਆ?
ਨਹੀਂ ਨਹੀਂ,
ਨੀਂਦ ਆਉਂਦੀ ਆ। ਲਓ ਜੀ ਸਾਡੀ ਚਾਹ ਤੇ ਟਾਈਮ ਇੱਧਰ ਦੋ ਵੱਜ ਚੱਲੇ, ਪੰਜ ਮਿੰਟ ਰਹਿ ਗਏ ਆ।
ਐਂ ਕਿੰਨਾ ਹੋ ਗਿਆ? ਪੰਜ ਮਿੰਟ ਰਹਿ ਗਏ।
ਹਾਂਜੀ
ਅਠਾਈ ਪੰਜ ਮਿੰਟ ਜਾਣਾ ਮੈਂ ਲੈਣਾ।
ਠੀਕ ਆ। ਲਓ ਜੀ, ਇੱਧਰ ਮੈਂ ਕਰੇਲਿਆਂ ਦਾ ਮਸਾਲਾ ਵੀ ਬਣਾ ਲਿਆ ਆ, ਠੀਕ ਆ। ਹੁਣ ਬਣਾਉਂਦੇ ਆ ਰੋਟੀ, ਪਹਿਲਾਂ ਪੀ ਲਈਏ ਚਾਹ, ਲਾਈਟ ਕਰ ਦਈਏ ਬੰਦ, ਠੀਕ ਨੀ? ਤੁਸੀਂ ਜਾਣਾ ਹੈ ਪੱਲੂ ਨੂੰ ਲੈਣ ਦੋ ਵਜੇ, ਹਨਾ?
ਦੋ ਵਜੇ ਜਾਣਾ।
ਮੈਂ ਬਣਾਉਣੀ ਆ ਫਿਰ ਰੋਟੀ, ਠੀਕ ਆ। ਅਸੀਂ ਪੀ ਲਈਏ ਚਾਹ।
ਅੱਧਾ ਅੱਧਾ ਪੌਣਾ ਘੰਟਾ ਲਾ ਲਈ ਝਪਕੀ ਇੱਕ, ਅੱਧਾ ਪੌਣਾ ਘੰਟਾ ਝਪਕੀ ਲਾ ਲਈ ਇੱਕ।
ਹੈਂ, ਤੁਸੀਂ ਰਾਤੀ ਪਤਾ ਆਪਾਂ ਬਹੁਤ ਲੇਟ ਹੋ ਗਏ ਹਨਾ?
ਰਾਤੀ ਲੇਟ ਹੋ ਗਿਆ।
ਰਾਤੀ ਗੱਲਾਂ ਗੁੱਲਾਂ ਕਰਦੇ ਰਹੇ, ਬੈਠੇ ਰਹੇ, ਸਾਨੂੰ ਸਾਢੇ ਬਾਰਾਂ ਤਾਂ ਇੱਥੇ ਹੀ ਹੋ ਗਏ।
ਆਹ
ਪੱਲੂ ਵਿਚਾਰੀ ਵੀ ਸਵੇਰੇ ਮੈਨੂੰ ਉਠਾ ਲਿਆ, ਮੈਂ ਕਿਹਾ ਪੱਲੂ ਉੱਠ, ਕਹਿੰਦੀ ਮੰਮੀ ਨੀਂਦ ਬਹੁਤ ਆਉਂਦੀ ਹੈ।
ਆਹ
ਮੈਂ ਕਿਹਾ ਦੋ ਛੁੱਟੀਆਂ ਆ ਹੁਣ ਮੋਹਰੇ ਆਉਣੀਆਂ, ਫਿਰ ਰੈਸਟ ਕਰ ਲਈਓ।
ਹਾਂ,
ਹੈ ਉਹ ਫਿਰ ਹਰ ਗੱਲਾਂ ਗੁੱਲਾਂ ਕਰਨ ਲੱਗ ਪਈ, ਫਿਰ ਆਪਾਂ ਲੇਟ ਬਹੁਤ ਹੋ ਗਏ।
ਉਹ ਫਿਰ ਹਰਮਨ ਆ ਗਿਆ ਗੱਲਾਂ ਗੱਲਾਂ ਗੁੱਲਾਂ ਲੱਪੇ ਕਰ ਲਿਆ, ਗੱਲਾਂ ਗੁੱਲਾਂ ਕਰਨ ਲੱਗ ਪਏ ਤੇ ਵਿੱਚੇ ਫਿਰ ਤੁਸੀਂ ਲੱਗੇ ਚਾਹ ਪੀਣ।
ਮੈਨੂੰ ਤਾਂ ਇੰਨੀ ਗਰਮੀ ਲੱਗਦੀ ਸੀਗੀ ਨਾ, ਮਸੀ ਕਿਤੇ ਮੈਂ ਹੋਇਆ ਨਹੀਂ ਪੇਟ ਸਹੀ ਤੁਹਾਡਾ?
ਯਾਰ ਆ ਬਲੌਗ ਖੜ ਗਿਆ, ਕੀ ਆ? ਵਾਈਫਾਈ ਬੰਦ ਹੋ ਗਿਆ
ਨਹੀਂ, ਵਾਈਫਾਈ ਚੱਲਦਾ ਆ।
ਲੱਗਦਾ, ਵਾਈਫਾਈ ਬੰਦ ਹੋ ਗਿਆ ਮੈਨੂੰ। ਹਾਂਜੀ, ਤੁਸੀਂ ਨਹੀਂ ਪੀਣੀ ਚਾਹ?
ਨਹੀਂ ਨਹੀਂ, ਚੱਲਦਾ ਪਿਆ ਆ। ਪੀਣੀ ਥੋੜੀ
ਚਲੋ ਠੀਕ ਆ, ਪੀਓ ਚਾਹ।
ਚੱਲਦਾ ਪਿਆ ਆ ਵਾਈਫਾਈ।
ਹਾਂ ਹਾਂ, ਪਤਾ ਨਹੀਂ ਉਹ ਕਿਉਂ ਰੁਕ ਗਿਆ। ਚੱਲ ਦੇਖਦਾ ਮੈਂ, ਕੋਈ ਨਹੀਂ।
ਅੱਗੇ ਵੀ ਕਈ ਵਾਰ ਵਿੱਚ ਵਿੱਚ
ਚਲੋ ਚੱਲਦਾ ਮੈਂ ਹੁਣ, ਲੈ ਕੇ ਆਂਦਾ ਕੁੜੀ ਨੂੰ ਜਾ ਕੇ। ਲਓ ਜੀ, ਪੌਣੇ ਤਿੰਨ ਹੋ ਗਏ ਤੇ ਅਸੀਂ ਆ ਗਏ ਆ।
ਇੱਧਰ ਦੇਖੋ, ਮੈਂ ਕਿਹਾ ਗਰਮੀ ਬਹੁਤ ਆ, ਬਾਹਰ ਚੱਲ ਜਾ ਜਾ ਗਰਮੀ ਚੋਂ।
ਲੈ ਗਏ ਆ।
ਬਸ ਰੋਟੀ ਪਕਾ ਕੇ।
ਪਹਿਲਾਂ ਜੱਫੀਆਂ ਪੱਪੀਆਂ ਮਾਂ ਨਾ ਕਰੂ, ਫਿਰ ਉਸ ਤੋਂ ਬਾਅਦ ਹੀ ਕਿਤੇ ਜਾਊ। ਆ ਹਰਮਨ ਆਇਆ ਨਹੀਂ?
ਹਰਮਨ ਆਂਦਾ ਪਿਆ, ਫੋਨ ਕੀਤਾ ਸੀ। ਮੈਂ ਕਿਹਾ ਰੋਟੀ ਦਾ ਦੱਸ ਦੇ ਭਰਾਵਾ, ਖਾਣੀ ਆ ਤਾਂ ਠੀਕ ਆ, ਨਹੀਂ ਤਾਂ ਮੈਂ ਨਹੀਂ ਪਕਾਣੀ ਹੈਗੀ, ਮੁੜ ਕੇ ਉੱਤੇ ਸੁੱਟਣੀਆਂ ਪਏ।
ਹਾਂ ਹਾਂ, ਕਹਿੰਦਾ ਵੀਡੀਓ ਬਣਾਉਣ ਜਾਣੀ ਇੱਕ, ਮੈਂ ਕਿਹਾ ਲੈ ਜਾਇਓ।
ਕਹਿੰਦਾ ਬਸ ਆ ਗਿਆ ਮੈਂ।
ਚਲੋ ਠੀਕ ਆ।
ਰੋਟੀ ਦਾ ਦੱਸ, ਖਾਣੀ ਤਾਂ।
ਤੇ ਦੁੱਧ ਲੈ ਕੇ ਆਣਾ?
ਹਾਂ, ਪਹਿਲਾਂ ਦੁੱਧ ਲੈ ਕੇ ਆਓ।
ਚਲੋ ਠੀਕ ਆ, ਮੈਂ ਦੁੱਧ ਲੈ ਕੇ ਆਉਣਾ। ਹਾਂ ਪੰਜੀ, ਕਿੱਦਾਂ ਕਰਨ ਲੱਗੇ ਕੱਪੜੇ ਕੁਪੜੇ ਚੇਂਜ? ਕਰੋ ਫਿਰ ਚੇਂਜ ਤੇ ਫਿਰ ਖਾਂਦੇ ਆ ਰੋਟੀ। ਤੇ ਹਾਂਜੀ ਮਾਤਾ ਜੀ, ਬੈਠੇ ਹੋ? ਬੰਦ ਹੋ ਗਿਆ ਇਹ? ਆਹੋ ਚੱਲ ਪਿਆ, ਉਹਦਾ ਬੰਦ ਹੋ ਗਿਆ, ਚੱਲ ਪਿਆ ਦੁਬਾਰਾ। ਚਲੋ ਠੀਕ ਹੈ ਜੀ, ਮੈਂ ਲੈ ਕੇ ਆਇਆ ਦੁੱਧ। ਕਰ ਲਿਆ ਚੇਂਜ ਕੱਪੜੇ ਕੁਪੜੇ?
ਹੋਰ
ਗਰਮੀ ਲੱਗਦੀ ਸੀ, ਨਹਾ ਲਿਆ?
ਹੋਰ।
ਚਲੋ ਵਧੀਆ, ਨਹਾ ਧੋ ਗਏ, ਐਨ ਫਰੈਸ਼ ਹੋ ਗਏ ਹਨਾ। ਚਲੋ ਤੇ ਲਓ ਜੀ, ਟੀਵੀ ਤੁਹਾਨੂੰ ਲਾਤਾ ਆ, ਕਿਉਂਕਿ ਫੋਨ ਤਾਂ ਹੁਣ ਤੁਹਾਡਾ ਮੈਂ ਲੈ ਜਾਣਾ ਆ ਬਲੌਗ ਬਣਾਉਣਾ
ਫੋਨ ਕਰਾਣਾ ਫੋਨ ਕਿਉਂ ਆਣਾ?
ਹੈ। ਕਿਉਂ ਮੈਂ ਬਲੌਗ ਨਹੀਂ ਬਣਾਉਣਾ?
ਬਣਾ ਕੇ ਦੇ ਦਿਓ।
ਤੂੰ ਹੁਣ ਕੀ ਖਾਣਾ ਅੱਜ? ਜਿੱਪੀ ਜਿਹੜੇ ਪਏ ਆ ਉਹੀ ਮਿਲਨੇ ਆ ਯਾਰ, ਨਵੇਂ ਨਹੀਂ ਆਉਣੇ।
ਇੱਕ ਵਾਰੀ ਲਿਆਏ ਨਹੀਂ ਹੋਰ?
ਨਾ ਆ ਦੋ ਪੈਕਟ ਹੀ ਲੈ ਕੇ ਆਇਆ। ਮੰਮੀ ਤੇਰੀ ਕਹਿੰਦੀ ਸੀ ਕਿ ਜਿਹੜੇ ਘਰੇ ਪਏ ਉਹੀ ਉਹੀ ਬਣਾ ਕੇ ਦੇਣੇ ਆ, ਨਵੇਂ ਨਹੀਂ ਲੈ ਕੇ ਆਉਣੇ।
ਓਕੇ।
ਹਾਂ ਹਾਂਜੀ, ਇੱਧਰ ਆ ਗਏ ਆ ਜੀ ਆਪਣੀ ਵੀਡੀਓ ਸ਼ੂਟ ਕਰਕੇ। ਤੇ ਹਾਂਜੀ, ਰੋਟੀ ਦਾ ਕੰਮ ਕਰੋ, ਹੋਰ ਖਾਈਏ ਆਪਾਂ ਰੋਟੀ ਪਾਣੀ ਫਿਰ।
ਰੋਟੀ ਰੋਟੀ ਕਰੀਏ,
ਹਾਂਜੀ ਮਾਤਾ ਜੀ, ਕਿੱਦਾਂ?
ਗਰਮ ਰੱਖਿਆ ਇਹਦੇ ਵਿੱਚ। ਨਾ ਮੈਂ ਪਾਣੀ
ਅੱਛਾ, ਜਿੱਪੀ ਬਣਦੀ ਪਈ ਆ, ਦੁੱਧ ਲੈ ਕੇ ਆਇਆ, ਦੁੱਧ ਦਾ ਵਾਲਾ।
ਲਾਈਟ ਦੇਖਿਓ ਕਿੱਦਾਂ ਸੰਤਰੀ ਜਿਹੀ ਆਉਂਦੀ ਆ।
ਤੇ ਦੇਖੋ ਰੋਟੀ ਪਾਣੀ ਕਿੱਦਾਂ।
ਆ ਮੋਰੇ ਆ ਦੇਖਿਓ, ਆ ਮੋਰੇ ਆ ਨਾ, ਸੰਤਰੀ ਲਾਈਟ ਆਉਂਦੀ ਆ।
ਆਹੋ, ਪਿੰਕ ਦੇ ਉੱਤੇ, ਹਾਂ, ਉਹਦੇ ਕਰਕੇ ਲਾਈਟ ਦਾ ਫਰਕ ਪੈਂਦਾ, ਰਿਫਲੈਕਸ਼ਨ।
ਪੀਲਾ ਤਾਂ ਪੀੜੀਆ ਦੇਖਿਓ। ਹਾਂ,
ਹਾਂ ਚਲੋ ਠੀਕ ਆ ਜੀ, ਪਾਓ ਰੋਟੀ ਰਾਟੀ ਖਾਈਏ ਫਿਰ ਆਪਾਂ।
ਹੋਰ ਕੀ।
ਤੇ ਆਜੋ ਮਹਾਰਾਜ ਅੰਦਰ ਤੁਸੀਂ ਵੀ।
ਤੁਸੀਂ ਪਨੀਰ ਲੈਣਾ, ਕਰੇਲੇ ਲੈਣੇ, ਕੀ ਲੈਣੇ ਆ?
ਪਨੀਰ ਦੇ ਦਿਓ ਪਹਿਲਾਂ ਜਿਹੜਾ, ਉਹ ਵੀ ਮੁਕਾ ਦਈਏ।
ਪਨੀਰ ਵੀ ਲੈ ਲਓ, ਕਰੇਲਾ ਵੀ।
ਕਰੇਲੇ ਤੇ ਰਾਤ ਨੂੰ ਵੀ ਖਾ ਲਾਂਗੇ, ਕਰੇਲੇ ਤੇ ਰਾਤ ਨੂੰ ਵੀ ਖਾਦੇ ਜਾਣਗੇ।
ਚਲੋ ਠੀਕ ਹੈ। ਮੰਮੀ ਇਹ ਕਿ ਕੌਲੀ ਚ ਦਹੀਂ ਉਹ ਵੀ।
YouTube ਨੂੰ
ਇੱਧਰ ਦੇਖੋ। ਅੱਛਾ, ਓਪਨ।
ਓਪਨ ਕਰਨਾ।
ਮੈਂ ਕੀਤਾ ਸੀਗਾ ਅੱਗੇ ਤਾਂ ਖੁੱਲ ਜਾਂਦੀ ਆ।
ਨਹੀਂ ਨਹੀਂ, ਉਹ ਪਤਾ ਕੀ ਹੋਇਆ,
ਆ ਦੇਖੋ, ਉਧਰ ਦੇਖੋ, ਦੇਖੋ।
ਇਹ ਕੀ ਹੋਇਆ? ਦਿਖਾ ਇਧਰ ਫੋਨ ਰਿਮੋਟ ਦੇ। ਓਪਨ।
ਆ ਆ ਕੀ ਆ ਲਾਤਾ ਆ? ਸੇਫ ਮੋਡ ਕਿਦਾਂ ਆ ਗਿਆ ਉੱਤੇ?
ਮੈਂ ਭਰਾਵਾ ਕੋਈ ਮੂਡ ਮੂਡ ਨਹੀਂ ਲਾਇਆ ਹੈਗਾ।
ਇਹ ਕੁਝ ਹੋਇਆ ਆ।
ਦੇਖੋ ਬੰਦ ਕਰਕੇ ਦੇਖੋ ਲਾ।
ਬੰਦ ਕਰਕੇ ਬਲੌਗ ਟੀਵੀ ਹੁਣ ਬੰਦ ਕਰਕੇ ਚਲਾਇਆ, ਪਤਾ ਨਹੀਂ ਉੱਤੇ ਸੇਫ ਮੋਡ ਲਿਖਿਆ ਆ ਰਿਹਾ, ਪਤਾ ਨਹੀਂ ਕਿਉਂ ਆ ਰਿਹਾ ਆ। ਇੱਧਰ ਮੈਗੀ ਆ, ਚੱਲ ਆਉਣ ਹੁੰਦਾ ਮੈਂ ਆਉਂਦਾ, ਇੱਕ ਮਿੰਟ ਕਰੀ ਨਾ ਕੁਝ ਵੀ ਹੈ ਤੇ ਮੈਂ ਦੇਖਦਾ ਆ ਕੇ। ਹਾਂਜੀ ਪਾਓ ਰੋਟੀ ਯਾਰ। ਮੈਂ ਇੱਕ ਮਿੰਟ ਮਾੜਾ ਜਿਹਾ ਟੀਵੀ ਦੇਖ ਕੇ ਆਇਆ, ਪਤਾ ਨਹੀਂ ਟੀਵੀ ਉੱਤੇ ਕੋਈ ਉਹ ਫੰਕਸ਼ਨ ਫੰਕਸ਼ਨ ਜਿਹਾ ਕੋਈ ਉੱਤੇ ਆ ਗਿਆ, ਸੇਫ ਮੋਡ ਉਹ ਚੱਲਦਾ ਨਹੀਂ ਪਿਆ।
ਉਹ ਯਾਰ ਰੋਟੀ ਪਹਿਲਾਂ ਖਾ ਲਓ, ਉਹਨੂੰ ਕਿ ਫੋਨ ਕਹਿੰਦੇ ਹੋ ਗਿਆ। ਤੁਸੀਂ ਪਤਾ ਕੀ, ਉਹਨੂੰ ਫੋਨ ਦੇ ਦਿਓ, ਤੁਸੀਂ ਰੋਟੀ ਖਾ ਲਓ, ਰੋਟੀ ਠੰਡੀ ਹੋ ਜਾਣੀ ਆ ਜੀ।
ਆ ਦੇਖ ਲੈਂਦੇ ਇੱਕ ਮਿੰਟ। ਉਹ ਬਲੋ ਬਾਹ ਪਾਓ, ਮੈਂ ਖਾ ਗਿਆ ਬਸ।
ਆ ਜਾਓ ਫਿਰ।
ਮੈਂ ਯਾਰ ਉਹ ਜੂਸ ਪਿਆ ਮੇਰਾ, ਮੈਂ ਜੂਸ ਪੀਣ ਲੱਗਾ ਨਾਲ ਵਿੱਚ ਲਿਆ ਕੇ। ਹਾਂ, ਤੁਸੀਂ ਰੋਟੀ ਖਾਣੀ ਹੈ ਨਾ? ਆ ਤੂੰ ਮੈਂ ਖਾਣ ਲੱਗਾ ਬਸ।
ਹਾਏ, ਗਰਮ ਨਹੀਂ ਹੋਈ ਹੈਗੀ ਸਬਜ਼ੀ, ਬੋਲਦੇ ਰੱਖ ਕੇ ਆਓ ਗਰਮ।
ਕਿੰਨੀ ਕੁ ਗਰਮ ਆ?
ਨਹੀਂ ਹੋ ਹੋਈ ਨਹੀਂ ਹੈਗੀ ਵਿੱਚੋਂ
ਮੈਂ ਕਹਿੰਦਾ ਹੋਈ ਪਈ ਆ।
ਪੱਲੂ ਚੱਲ ਗਿਆ ਪੁੱਤ, ਫੋਨ ਲੈ ਜਾ।
ਕੋਈ ਨਾ ਚੱਲ ਜੂਗਾ, ਦੇਖੋ।
ਲਓ ਜੀ, ਇੱਕ ਮਿੰਟ ਲਾਤਾ ਮਾਈਕ੍ਰੋਵੇਵ। ਹਾਂ, ਨਹੀਂ ਚੱਲਿਆ, ਫੇਰ ਉਦਾਂ ਹੀ ਆਉਣ ਡਿਆ।
ਦੇਖਦੀ ਮੈਂ ਆ।
ਨਹੀਂ, ਦੁਬਾਰਾ ਬੰਦ ਕੀਤਾ।
ਨਹੀਂ ਨਹੀਂ, ਹਲੇ ਚੱਲਦਾ ਹੋਇਆ।
ਜਿਹੜਾ ਮੈਂ ਉਦੋਂ ਚਲਾ ਗਿਆ ਉਹੀ ਉਹੀ ਚੱਲਦਾ ਨਾ। ਬਸ ਠੀਕ ਹੈ, ਕਰੀ ਚੱਲ ਲੈਂਦੇ, ਫਿਰ ਦੇਖਦੇ ਆ। ਚਲੋ ਠੀਕ ਆ, ਮਿਲਦੇ ਆ ਰੋਟੀ ਪਾਣੀ ਖਾ ਕੇ ਜੀ।
ਹਾਂਜੀ,
ਆਓ ਜੀ, ਪੇਸਟਰੀਜ਼।
ਪੇਸਟਰੀ ਖਾਓ। ਨਿਆਣੇ ਕਹਿੰਦੇ ਪੇਸਟਰੀ ਖਾਣੀ ਆ।
ਹੋਰ ਕਹਿੰਦੇ ਮੈਨੂੰ ਫੋਨ ਆਇਆ, ਕਹਿੰਦੇ ਪੇਸਟਰੀਆਂ ਖਾਣੀਆਂ ਆ। ਰੱਖ ਦਿੰਦੇ, ਮੈਂ ਕੰਮ ਆਇਆ ਜਰਾ, ਆਹ ਰੱਖ ਦੇ।
ਤੁਸੀਂ ਛੇ ਵਜੇ ਆਉਣਾ ਸੀਗਾ ਜੀ। ਓ
ਤੂੰ ਬ- ਇਕੱਠੇ ਖਾ ਲੈਂਦੇ ਆ ਬਾਅਦ ਚੋਂ, ਆਹ ਫਰਿੱਜ ਰੱਖੋ ਜੇ। ਮੈਂ ਆਇਆ ਜਰਾ, ਇੱਕ ਕੰਮ ਜਾਣਾ ਮਾੜਾ ਜਿਹਾ।
ਚਲੋ ਠੀਕ ਆ ਫਿਰ, Okay okay.
ਆ ਆਇਆ ਮੈਂ ਕੰਮ ਜਾ ਕੇ।
ਲਓ ਜੀ, ਇੱਧਰ ਦੇਖੋ ਫੇਰ ਖਲਾਰਾ ਪਾ ਕੇ ਬੈਠੀ। ਕੱਲ ਇਹਨੂੰ ਮੇਰੇ ਕੋਲ ਡਾਂਟ ਪਈ ਸੀ ਕਿ ਖਲਾਰਾ ਨਾ ਪਾਇਆ ਕਰ। ਦੇਖੋ ਜੀ, ਟਾਈਮ ਹੋ ਗਿਆ ਆ ਪੰਜ ਵੱਜ ਕੇ ਦਸ ਮਿੰਟ ਹੋ ਚੱਲੇ ਆ ਤੇ ਇੱਧਰ ਮੈਡਮ ਜੀ ਖਲਾਰਾ ਪਾ ਕੇ ਫੇਰ ਬੈਠੀ।
ਆ
ਪਲਕ ਵੀਰ ਪੁੱਤ, ਮੈਂ ਸਵੇਰੇ ਚੱਦਰ ਚ ਬੈੱਡ ਸ਼ੀਟ ਚੇਂਜ ਕੀਤੀ ਆ।
ਕੁਛ ਨਹੀਂ ਕਰਦੀ, ਮੈਂ ਕੁਛ ਨਹੀਂ ਚੱਕਣ ਲੱਗੀ ਆ।
ਹੈਂ, ਚੱਕਣ ਲੱਗਾ ਆ? ਪੇਸਟੀ ਖਾਣੀ ਆ?
ਦੇ ਦੋ।
ਤੇਰੇ ਕਹਿਣ ਤੇ ਆਈ ਆ ਵੀ ਹੈਂਡ ਵਾਸ਼ ਕਰ ਜਾ ਕੇ ਜਾ ਮੇਰਾ ਪੁੱਤ।
ਕਰਦਾ ਕਰਦਾ।
ਠੀਕ ਆ, ਪੇਸਟੀ ਦਿੰਨੇ ਆ ਫਿਰ। ਠੀਕ ਆ, ਚੱਲ ਠੀਕ ਆ ਫਿਰ, ਜਿਹੜੀ ਖਾਣੀ ਆ ਉਹ ਲੈ ਲਾ। ਠੀਕ ਆ, ਚਲ ਓਕੇ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ।
ਮੈਂ ਵੀਡੀਓ ਐਡਿਟ ਕਰਦਾ ਪਿਆ ਯਾਰ।
ਹੈਂ,
ਵੀਡੀਓ ਐਡਿਟ ਕਰਦਾ ਵਾ।
ਹੋਰ ਕੀ ਕਰਨਾ? ਹਾਂਜੀ ਮੰਮੀ, ਮੈਂ ਇੱਕ ਮਿੰਟ ਬੰਦ ਕਰ। ਮੈਂ ਸੋਚਦੀ ਆ ਮੰਮੀ ਐਦਾਂ ਕਰਦੇ ਆ, ਕਰੇਲੇ ਤਾਂ ਹੈਗੇ, ਆਪਾਂ ਸ਼ਾਮ ਨੂੰ ਇੰਨੀ ਕੁ ਗੱਟੇ ਦੀ ਸਬਜ਼ੀ ਬਣਾਈਏ, ਹੈਨਾ? ਥੋੜੀ ਜਿਹੀ ਹੈ ਨਾ ਗੱਟੇ ਦੀ ਸਬਜ਼ੀ ਬਣਾਉਂਦੇ। ਆਲੂ ਮਟਰ ਵੀ ਖਤਮ ਹੋ ਗਏ ਆ, ਆਲੂ ਮਟਰ ਹੈ ਨਹੀਂ ਗੇ ਤੇ ਹੈ ਤੇ ਗੱਟੇ ਦੀ ਸਬਜ਼ੀ ਥੋੜੀ ਜਿਹੀ ਬਣਾਉਂਦੇ ਆ ਆਪਾਂ, ਹਨਾ? ਥੋੜੀ ਜਿਹੀ ਰਾਤ ਜੋਗੀ ਹੈ ਨਾ, ਕਿਉਂਕਿ ਇਹਨਾਂ ਨੇ ਵੀ ਖਾ ਲੈਣੀ ਆ। ਕਰੇਲਾ ਤਾਂ ਸਵੇਰ ਨੂੰ ਵੀ ਸਬਜ਼ੀ ਉਹਦੇ ਨਾਲ ਖਾਧਾ ਜਾਣਾ ਪਰੌਂਠੀ ਦੇ ਨਾਲ, ਹਨਾ? ਚਲੋ, ਮੈਂ ਕੱਲ ਪੱਲੂ ਨੂੰ ਕਿੰਨੀ ਡਾਂਟ ਪਈ ਮੇਰੇ ਤੋਂ, ਹੁਣ ਫੇਰ ਖਲਾਰਾ ਪਾ ਕੇ ਬੈਠੀ ਆ।
ਚਲੋ ਫਿਰ ਮੈਂ ਲਿਆਣੀ ਕੱਪੜੇ ਕੁਪੜੇ, ਤਹਾਂ ਤੂਹਾਂ ਮਾਰਦੇ ਆ ਫਿਰ, ਠੀਕ ਆ? ਚਲੋ ਮਿਲਦੇ ਫਿਰ। ਲਓ ਜੀ, ਇੱਧਰ ਦੇਖਦੀ ਪਈ ਆ
ਫਿਰ
ਨਾਟਕ। ਹਾਂਜੀ, ਦੇਖੋ ਆ ਕੇ ਕਿੱਦਾਂ ਦੀ ਆ ਫਿਰ।
ਵਾਹ
ਟੇਸਟੀ ਆ? ਮੂੰਹ ਉੱਪਰ ਚੱਕਦਾ ਕੀ ਹੋਇਆ?
ਵਾਹ ਵਾਹ।
ਸਵਾਦ ਆ? ਚਲੋ ਖਾਓ। ਚਾਕਲੇਟ ਵਾਲੀ ਅਸੀਂ ਖਾਵਾਂਗੇ, ਪਾਪਾ ਮਾੜਾ ਜਿਹਾ ਗਏ ਆ, ਆਂਦੇ ਆ ਤਾਂ ਫਿਰ ਖਾਂਦੇ ਆ ਅਸੀਂ ਇਕੱਠੇ, ਠੀਕ ਆ?
ਓਕੇ।
ਚਲ ਮੈਂ ਕੱਪੜੇ ਲਿਆਵਾਂ ਕੋਠੇ ਤੋਂ। ਓਕੇ। ਹਾਂਜੀ, ਪੇਸਟਰੀ ਖਾਓ।
ਆਹ ਤਾਂ ਚਾਰ ਆ, ਮੈਂ ਪੰਜ ਲਿਆਇਆ ਸੀ।
ਇੱਕ ਪੱਲੂ ਨੇ ਨਹੀਂ ਖਾਧੀ ਹੈਗੀ, ਉਹਨੂੰ ਦੇਤੀ ਸੀ ਪਹਿਲਾਂ ਮੈਂ।
ਉਹ ਖਾ ਗਈ ਆਪਣੀ। ਉਹ ਸਬਰ ਨਹੀਂ ਕਰਦੀ। ਮੈਂ ਉਹਨੂੰ ਕਿਹਾ ਦਸ ਮਿੰਟ ਰੁਕ ਜਾ, ਮੈਂ ਆਉਣਾ ਆ, ਫਿਰ ਖਾਣੇ ਇਕੱਠੇ।
ਯਾਰ ਪਤਾ ਕੀ ਗੱਲ ਆ, ਉਹਨੇ ਤਾਂ ਮੰਗਵਾਈ ਸੀਗੀ।
ਮੰਗਵਾਈ ਸੀਗੀ, ਮੈਂ ਕਿਹਾ ਦਸ ਮਿੰਟ ਰੁਕ, ਮੈਂ ਆਇਆ ਬਸ, ਆਪਣਾ ਕੰਮ ਮਾੜਾ ਜਿਹਾ ਕੰਮ ਕਰਕੇ ਫਿਰ ਖਾਣੇ ਇਕੱਠੇ ਹੀ।
ਚਲ ਆਪਾਂ ਵੀ ਖਾ ਲੈਂਦੇ ਆ ਹੁਣ। ਚਲੋ ਆਓ ਵੇ,
ਚਲੋ ਪਾਓ ਪਾਓ
ਚੱਕੋ ਤੁਸੀਂ ਅੱ-
ਪਾਓ ਓਏ, ਚਲੋ। ਮੈਂ ਤੁਸੀਂ ਕਰੋ ਮਾੜਾ, ਮੈਂ ਵੀਡੀਓ
ਚਲੋ
ਸਾਰੇ ਸਾਰੇ ਹੀ ਆਇਆ, ਦੱਸ ਆਕੜਨ ਡਏ ਆ ਵੇ।
ਚਲੋ ਤੁਸੀਂ ਪਾਓ। ਦਰਖਤ ਸਾਰਾ ਹੀ ਜੜ੍ਹਾਂ ਜੁੜਾ ਕੱਢ ਦਿੱਤੀਆਂ।
ਆਹ
ਮੇਰੇ ਚੱਪਲ ਕਿੱਥੇ ਚੱਲ ਗਈ? ਓਏ ਧੋਣੀ ਕੱਟੀ ਗਈ।
ਐ ਆ ਲਓ ਜੀ, ਤੁਸੀਂ ਆਹ ਖਾਣੀ ਆ। ਹਮ, ਮੰਮੀ ਨੂੰ ਵੀ ਆਹੀ ਦਿੰਨਾ।
ਹੂੰ ਮੈਨੂੰ ਆਹ ਦੇ ਦਿਓ, ਕੋਈ ਨਹੀਂ, ਮੈਂ ਆਹ ਖਾ ਲੂੰਗੀ।
ਆ ਲਓ, ਉਹ ਤੁਸੀਂ ਇਹੀ ਖਾਣੀ ਆ, ਮੈਨੂੰ ਪਤਾ ਤੁਹਾਨੂੰ।
ਤੁਸੀਂ ਉਹ
ਚਾਕਲੇਟ ਵਾਲੀ ਤਾਂ ਤੈਨੂੰ ਸਵਾਦ ਨਹੀਂ ਲੱਗਦੀ ਹੈਗੀ।
ਆਏ ਪੱਲੂ, ਆਹੋ,
ਚਾਕਲੇਟ ਵਾਲੀ ਤੈਨੂੰ ਸਵਾਦ ਨਹੀਂ ਲੱਗਦੀ। ਪੇਸਟਰੀ ਲੈ ਲਾ ਹੋਰ, ਦਾਦੀ ਕਹਿੰਦੀ ਮੇਰੇ ਕੋਲ ਅੱਧੀ ਮੇਰੀ ਫਰਿੱਜ 'ਚ ਰੱਖ, ਮੈਂ ਬਾਅਦ ਚ ਖਾ ਲੂੰਗੀ।
ਉੱਠਣਾ ਨਹੀਂ ਮੈਂ।
ਉੱਠਣਾ ਨਹੀਂ ਅੱਜ, ਮੇਰਾ ਮਨ ਨਹੀਂ ਕਰਦਾ ਕਹਿੰਦੀ ਉੱਠਣ ਨੂੰ। ਚਲੋ ਖਾਓ। ਗਏ ਲਓ ਜੀ, ਸੱਤ ਵੱਜ ਗਏ ਨੇ। ਮੈਂ ਆਇਆ ਸੀ ਘਰੇ ਕੰਮ ਉੱਪਰ ਜਿਹੜੀ ਅਸੀਂ ਸ਼ੀਟ ਪਾਉਣੀ ਹੈ ਨਾ, ਉਹ ਸ਼ੀਟ ਦਾ ਪਤਾ ਕਰਕੇ ਆਏ ਸੀਗੇ ਤੇ ਉਹ ਮਹਾਰਾਜ ਸ਼ੀਟ ਮਿਲਦੀ ਆ ਸਾਈਜ਼ ਛੋਟਾ, ਉਹ ਜੋੜ ਪਾ ਕੇ ਪੈਣੀ ਫਿਰ।
ਹਾਂ ਚਲ ਦੇਖ ਲਿਓ ਜਿੱਦਾਂ ਕਰਨਾ ਹੈ।
ਹਾਂ, ਤੁਸੀਂ ਹੁਣ ਕਰ ਲੈਣਾ, ਕਰ ਲੈਣਾ ਵਾ, ਕਰ ਲੈਣਾ, ਕਰ ਲੈਣਾ ਆਪਾਂ।
ਤੁਹਾਨੂੰ ਪਤਾ ਹੀ ਆ, ਤੁਸੀਂ ਤਾਂ ਸਕੀਮ ਨਾਲ ਗੱਲ ਤਰਖਾਣ ਆ, ਤਰਖਾਣਾ ਨੇ ਕਰ ਹੀ ਲੈਣਾ ਆ, ਕੋਈ ਨਾ ਕੋਈ ਜੁਗਾੜ ਕਰ ਹੀ ਲੈਣਾ ਤਰਖਾਣਾ ਨੇ।
ਤੇ ਆਟਾ ਗੁੰਨਣ ਲੱਗੇ।
ਮੈਂ ਆਟੋ ਰੋਟੀ ਬਣ ਗਈ ਗੋਭੀ ਵਾਲੀ, ਮੈਂ ਕਿਹਾ ਸਬਜ਼ੀ ਗੱਟੇ ਦੀ ਸਬਜ਼ੀ ਬਣਾਉਣ ਲੱਗੀ ਆ।
ਸਬਜ਼ੀ ਕਾਹਦੀ, ਸਬਜ਼ੀ ਕਾਹਦੀ ਬਣਾਉਣੀ? ਗੱਟੇ ਦੀ।
ਮੈਂ ਬਣਾ ਲੈਣਾ ਬਲੌਗ।
ਤੁਸੀਂ ਕਿੱਧਰ? ਇਹ ਕੀ ਜੀ? ਗੋਭੀ। ਅੱਛਾ, ਗੋਭੀ। ਗੋਭੀ ਕਾਹਲੀ ਪਕਾਈ?
ਉਹ ਪਰੌਂਠੀ ਮੰਗਦੀ ਗੋਭੀ ਵਾਲੀ, ਉਹਨੂੰ ਪਕਾ ਦਵਾਂ ਨਾ ਗੋਭੀ ਵਾਲੀ ਪਰੌਂਠੀ।
ਓਕੇ, ਚਲੋ ਚਲੋ ਠੀਕ ਹੈ ਜੀ ਫਿਰ। ਤੇ ਲੇਸ ਮਾਮਾ ਇਹ ਤੁਸੀਂ ਜ਼ਰੂਰੀ ਚੱਕ ਕੇ ਲਿਆਉਣੇ ਹੁੰਦੇ ਆ। ਚਲੋ ਤੇ ਮੈਂ ਚੱਲਾਂ ਦੁਕਾਨੇ ਫੇ ਹੈਂ। ਆ ਮੈਂ ਅੱਠ ਸਵਾ ਅੱਠ ਆ ਜਾਣਾ। Okay okay.
ਲਓ ਜੀ, ਟਾਈਮ ਹੋ ਗਿਆ ਆ ਸਾਢੇ ਸੱਤ, ਠੀਕ ਆ। ਪੱਲੂ ਕਹਿੰਦੀ ਮੈਂ ਸਬਜ਼ੀ ਨਾਲ ਰੋਟੀ ਨਹੀਂ ਖਾਣੀ, ਇਹਨੂੰ ਬਣਾ ਕੇ ਦਿੱਤੀ ਆ ਗੋਭੀ ਵਾਲੀ ਪਰੌਂਠੀ ਮੱਖਣ ਨਾਲ।
ਓਏ ਓਏ, ਮੈਂ ਇਹਨੂੰ ਕਰਨਾ ਸੀ, ਮੈਂ ਇਹਨੂੰ ਇਹਨੂੰ ਕਰੀ ਜਾਂਦੀ ਹਾਂ।
ਕੀ ਹੋਇਆ? ਚੱਲ ਖਾ, ਚਾਹ ਬਣਦੀ ਪਈ ਆ, ਠੀਕ ਆ। ਮੈਂ ਬਣਾਵਾਂ ਸਬਜ਼ੀ, ਸਾਢੇ ਸੱਤ ਹੋ ਗਏ, ਕਿਹੜੇ ਵੇਲੇ ਬਣਾਉਣੀ ਆ ਸਬਜ਼ੀ, ਹੈ ਨਾ ਮੰਮੀ?
ਠੀਕ ਆ, ਲਿਆ ਚਾਹ ਰੱਖੀ, ਦੁੱਧ ਵੀ ਪਾਉਣਾ ਆ ਚਾਹ 'ਚ, ਹੈਨਾ? ਬੰਦ ਕਰਾਂ ਇਹਨੂੰ? ਹੈਗਾ ਫਰਿੱਜ ਵਿੱਚ ਦੁੱਧ ਪਿਆ।
ਪਾਣਾ ਦੁੱਧ। ਹਾਂ ਹਾਂ, ਵਾਧੂ ਦੁੱਧ।
ਇੱਧਰ ਦੁੱਧ ਨੂੰ ਵੀ ਉਬਾਲਾ ਦੇ ਲਿਆ ਆ, ਇੱਧਰ ਉਬਾਲਾ ਦੇ ਲਿਆ ਆ, ਦਹੀਂ ਲਾਵਾਂਗੇ ਰਾਤ ਨੂੰ।
ਜ਼ਿਆਦਾ ਹੋਣਾ ਰਾਤ ਨੂੰ,
ਠੀਕ ਆ।
ਹੋਣਾ ਰਾਤ ਨੂੰ। ਹਾਂ ਹਾਂ, ਠੀਕ ਲੱਗਦੀ ਹੈ।
ਹਾਂਜੀ, ਕਿੱਦਾਂ ਠੀਕ ਲੱਗਦੀ ਸਿਹਤ ਹੈ?
ਹਾਂ, ਫਰਕ ਹੈ।
ਧੂੰਆਂ ਕਿੰਨਾ ਹੋ ਗਿਆ ਨਾ। ਚਲੋ ਬਣਾ ਆਹ ਗੱਟੇ ਗੱਟੇ ਬਣਾਉਣ ਲੱਗੀ ਆ।
ਕੀ ਕਰਦੇ ਪਏ ਆ? ਗੱਟੇ
ਪਾਓ। ਇਹਦੇ ਵਿੱਚ ਪਾਇਆ ਆ ਬੇਸਣ ਦੇ ਵਿੱਚ ਜਵੈਣ ਪਾਈ ਮਾੜੀ ਜਿਹੀ,
ਵਾਹ, ਕੀ ਆ?
ਦੇਖੋ।
ਇਹਦੇ ਵਿੱਚ ਪਾਈ ਮਿਰਚ, ਮਾੜਾ ਜਿਹਾ ਲੂਣ, ਤੇ ਇਹਨੂੰ ਨਾ ਘਿਓ ਚ ਫਿਰ ਗੁੰਨ ਲੈਣਾ ਆ ਆਟੇ ਨੂੰ।
ਏਦਾਂ ਕਿੱਦਾਂ ਬਣਾਉਂਦੇ ਆ ਗੱਟੇ?
ਹਾਂ, ਫਿਰ ਥੋੜਾ ਜਿਹਾ ਪਾਣੀ ਪਾ ਲੈਣਾ ਵਿੱਚ।
ਉਹ ਪਹਿਲੀ ਵਾਰ ਬਣਾਉਣ ਲੱਗੇ ਆ?
ਅੱਗੇ ਬਣਾਈ ਦੀ ਸੀ ਬੋਲੂ, ਹੁਣ ਤਾਂ ਬਹੁਤ ਦੇਰ ਬਾਅਦ ਬਣਾਉਣ ਲੱਗੇ ਤੇ ਡੈਡੀ ਬਹੁਤ ਖਾਂਦੇ ਹੁੰਦੇ ਸੀਗੇ।
ਨਹੀਂ, ਅੱਗੇ ਵੀ ਬਣਾਏ
ਅੱਛਾ,
ਡੈਡੀ, ਹਾਂ ਡੈਡੀ।
ਚਲੋ ਬਣਾ ਲਓ ਫਿਰ,
ਡੈਡੂ ਖਾਂਦੇ ਸੀ।
ਹੂੰ।
ਹਨਾ? ਤੂੰ ਹੀ ਕਰਦਾ ਓਏ, क्या कर रहे हो?
ਹੂੰ हम वीडियो डालने लगे हैं इंस्टाग्राम पर।
डालो डालो फिर।
ਆ ਲਓ ਜੀ, ਸਵਾ ਅੱਠ ਹੋ ਗਿਆ ਤੇ ਆਪਾਂ ਆ ਗਏ ਘਰ। ਤੇ ਹਾਂਜੀ ਮਾਤਾ ਜੀ, ਬੈਠੇ ਹੋ? ਆ ਬੇਸਨ ਦੇ ਬਣਾਏ, ਇਹਦੀ ਬਣਾਉਣੀ ਸਬਜ਼ੀ ਅੱਜ, ਗੱਟੇ ਦੀ ਸਬਜ਼ੀ, ਗੱਟੇ ਦੀ।
ਇਹਦੇ ਵਿੱਚ ਉਬਾਲ ਲਿਆ, ਇਹੀ ਪਾਣੀ ਪਾ ਲੈਣਾ ਸਬਜ਼ੀ 'ਚ। ਆ ਜਿਹੜੀ ਅਸੀਂ ਨਵੀਂ ਬੋਤਲ ਲਿਆਂਦੀ ਸੀ।
ਠੀਕ ਆ। ਆਹੋ, ਇਹ ਵਧੀਆ ਯਾਰ ਵੈਸੇ ਇਹ ਨਾ, ਬਹੁਤ ਵਧੀਆ ਆ ਬੋਤਲ ਇਹ।
ਹਾਂ, ਵਧੀਆ ਹੈ ਬਹੁਤ। ਇਹਦੇ ਨਾਲ ਆਲੇ ਦੁਆਲੇ ਵੀ ਨਹੀਂ ਲਿਬੜਦੀ ਹੈਗੀ ਬੋਤਲ, ਹਨਾ?
ਹਾਂ, ਤੇ ਚਲੋ ਹਜੇ ਪਿਆਜ਼ ਪੂਜ ਕਰਕੇ ਤੜਕਾ ਤੜਕਾ ਲੱਗਣਾ, ਟਾਈਮ ਹਜੇ ਤਾਂ ਟਾਈਮ ਲੱਗ ਜਾਣਾ।
ਹਾਂ, ਆਹੀ ਪਾਣੀ ਵਿੱਚ ਪਾ ਲੈਣਾ, ਇਹਦੇ ਚ ਉਬਾਲੇ ਸੀਗੇ।
ਹਾਂ, ਇਹੀ ਮੈਂ ਕਿਹਾ ਹਜੇ ਟਾਈਮ ਲੱਗ ਜਾਣਾ, ਹਜੇ ਸੁੱਕਣੇ ਵੀ ਆ ਮੇਰੇ ਖਿਆਲ ਚ ਨਾ ਪਹਿਲਾਂ।
ਇਹ ਹਾਂ, ਸੁੱਕ ਜਾਣੀ ਪੱਖੇ ਥੱਲੇ। ਇਹ ਜਦ ਤੱਕ ਤਰੀ ਰਿੱਝਣੀ ਨਾ, ਜਦੋਂ ਇਹ ਚੰਗੀ ਤਰ੍ਹਾਂ ਤਰੀ ਹੋ ਜੂਗੀ ਫੇਰ ਪਾਉਣੇ ਆ।
ਆਹੋ। ਹੂੰ ਹਰਮਨ
ਹਰਮਨ ਕੋਠੇ, ਤੁਹਾਨੂੰ ਪਤਾ ਇਹ ਖੁੱਡੇ 'ਚ ਆਪਣੇ 'ਚ।
ਅੱਛਾ ਅੱਛਾ, ਆਪਣੇ ਖੁੱਡੇ 'ਚ, ਉਹ ਆਪਣੇ ਖੁੱਡੇ 'ਚ, ਪਲਕ ਆਪਣੇ ਖੁੱਡੇ 'ਚ,
ਔਰ ਔਰ ਅਸੀਂ ਬਾਹਰ ਹੀ ਘੁੰਮੀ ਜਾਈਦੇ ਬਾੜੇ 'ਚ।
ਆਪਾਂ ਆਪਾਂ ਤਿੰਨ ਜਣੇ ਆ ਬਾਹਰ ਘੁੰਮਣ ਵਾਲੇ ਆ।
ਅਸੀਂ ਖੁੱਡੇ 'ਚ ਬੜੀ ਜਾਂਦੇ ਬਾੜੇ 'ਚ, ਸਾਨੂੰ ਬਾੜੇ ਅਸੀਂ ਇਕੱਠਿਆਂ ਨੇ ਵੜਨਾ।
ਅਸੀਂ ਅਸੀਂ ਇਕੱਠਿਆਂ ਨੇ ਵੜਨਾ ਜਦੋਂ ਆਪਣੇ ਆਪਣੇ ਖੁੱਡੇ ਵੜਨਾ। ਹੈ ਉਹ ਆਪਣੇ ਖੁੱਡੇ 'ਚ, ਤੂੰ ਇੱਧਰ ਆਪਣੇ ਖੁੱਡੇ 'ਚ ਵੜੀ ਆ। ਬਾਹਰ ਨਿਕਲ, ਕਿੱਥੇ ਆ? ਨੀਂਦ ਆਉਂਦੀ ਪਈ ਆ। ਸਵੇਰ ਰਾਤ ਨੂੰ ਸੋ ਜਾਇਆ ਕਰੋ, ਜੇ ਰਾਤ ਨੂੰ ਸੌਂਦੇ ਨਹੀਂ ਹੈਗੇ, ਸਵੇਰੇ ਉੱਠਦੇ ਆ ਫਿਰ ਤੇ ਨੀਂਦ। ਚੱਲ ਦੋ ਛੁੱਟੀਆਂ ਹੋ ਜਾਣੀਆਂ, ਅੱਗੇ ਮੁੜ ਕੇ ਰੱਜ ਕੇ ਸੌਂਦੇ ਨੇ। ਠੀਕ ਆ, ਚਲੋ।
ਲਓ ਜੀ, ਇੱਧਰ ਇਹਨੂੰ ਨੂੰ ਕੱਟ ਕੇ ਰੱਖ ਲਿਆ ਆ, ਠੀਕ ਆ। ਤੇ ਇੱਧਰ ਸਬਜ਼ੀ ਨੂੰ ਲਾਤਾ ਆ ਤੜਕਾ, ਗ੍ਰੇਵੀ ਇਹਦੀ ਹੋ ਜਵੇ, ਉਸ ਤੋਂ ਬਾਅਦ ਫਿਰ ਇਹ ਪਾਵਾਂਗੇ ਵਿੱਚ। ਫਿਰ ਜਦੋਂ ਬਣ ਜੂਗੀ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਬਣੀ ਆ, ਠੀਕ ਨਹੀਂ? ਚਲੋ ਬਣਾਈਏ ਫਿਰ, ਹਨਾ? ਚਲੋ ਮਿਲਦੇ ਆ ਫਿਰ ਬਣਾ ਬਣੂ ਕੇ ਸਬਜ਼ੀ।
ਹਾਂਜੀ, ਲਓ ਜੀ, ਰੋਟੀ ਲੱਗੇ ਹੁਣ ਆਪਾਂ ਖਾਣ।
ਮੈਂ ਪਾਪੜ ਬਣਾਉਣ ਲਈ।
ਸਬਜ਼ੀ ਬਣ ਗਈ ਆਪਣੀ ਗੱਟੇ ਦੀ। ਅੱਛਾ, ਰੋਟੀ ਦੇ ਪਾਪੜ ਬਣਾਉਣੇ ਆ ਰੋਟੀ ਦੇ।
ਮੈਂ ਆਪਣੀ ਦਵਾਂ।
ਓਕੇ, ਇਹਨੇ ਰੋਟੀਆਂ ਇੱਥੇ ਐਨ ਆਕੜ ਕੇ ਪਾਪੜ ਜਿਹੜਾ ਟਾਈਪ ਕਰ ਲੈਣੀਆਂ ਆ।
ਆ ਲਓ ਜੀ, ਆਹ ਹਰਮਨ ਦੀ ਆ, ਆ ਲੈ ਜਾਓ।
ਓਕੇ, ਸਬਜ਼ੀ ਦੇਖੋ ਕਿੱਦਾਂ ਦੀ ਬਣੀ ਹੈ ਗੱਟੇ ਦੀ।
ਇੱਕ ਮਿੰਟ ਚਮਚ ਦਵਾਂ
ਇਹਨੂੰ ਕਹਿੰਦੇ ਗੱਟੇ ਦੀ ਸਬਜ਼ੀ, ਗੱਟਾ ਨਾਮ ਕਿੱਦਾਂ ਦਾ ਯਾਰ।
ਯਾ। ਆ ਲਓ, ਆ ਹਰਮਨ ਦੀ ਆ ਮੰਮੀ ਦੀ।
ਨਹੀਂ, ਨਾਮ ਤਾਂ ਵਧੀਆ ਉਹਦਾ, ਮੈਂ ਇਹ ਗੱਲ ਕਰਦਾ ਗੱਟੇ ਦੀ ਸਬਜ਼ੀ।
ਟੇਸਟ ਨਹੀਂ ਨਹੀਂ ਰੰਗ ਨਹੀਂ, ਨਾਮ। ਟੇਸਟ ਵੈਸੇ ਮੈਂ ਦੇਖ ਲਿਆ, ਟੇਸਟ ਤਾਂ ਹੈਗਾ ਬਹੁਤ ਵਧੀਆ। ਹੂੰ ਟੇਸਟ ਬਹੁਤ ਵਧੀਆ ਬਣਿਆ, ਸਵਾਦ ਬਹੁਤ ਲਾ। ਆਇਆ ਵੀ ਰੋਟੀ ਆਇਆ ਨਾਲਿਆ ਹੈ ਨਾਲਿਆ। ਚਲੋ ਸ਼ੁਕਰ ਆ ਤੂੰ ਵੀ ਨਹਾਤਾ ਹੈ। ਟਾਈਮ ਹੀ ਬੜਾ ਲਾਉਂਦਾ ਨਹਾਉਣ ਨੂੰ। ਪਾਣੀ ਭਰ ਫਿਰ, ਜਾਂ ਪਾਣੀ ਭਰ ਜਾਂ ਉਹ ਚੋਂ ਫਰਿੱਜ ਚੋਂ ਕੱਢ ਲਈਏ ਬੋਤਲ, ਫਰਿੱਜ ਚੋਂ ਕੱਢ ਲਾ ਬੋਤਲ। ਲਓ ਮਾਤਾ ਜੀ ਤੁਹਾਡੀ ਵੀ ਆ ਗਈ ਆ ਵਨ ਰੋਟੀ। ਚਲੋ ਜੀ ਖਾ ਕੇ ਰੋਟੀ ਮਿਲਦੇ ਆ ਹੁਣ, ਦੇਖਦੇ ਆ ਜੀ ਕੀ ਟੇਸਟ ਆ ਇਹਦਾ। ਉਹਦਾ ਟੇਸਟ ਤਾਂ ਵਧੀਆ, ਰੋਟੀ ਨਾਲ ਵਧੀਆ ਲੱਗਦੀ ਕਿ ਨਹੀਂ ਲੱਗਦੀ ਸਾਨੂੰ। ਬਹੁਤ ਚਿਰ ਬਾਅਦ ਬਣਾਈ ਇਹ। ਇਹ ਹੈਗੀ ਗੱਟੇ ਦੀ ਸਬਜ਼ੀ, ਇਹ ਘਰੇ ਹੀ ਬਣਦੀ ਸਾਰੀ। ਹਾਂ ਮਤਲਬ ਆ ਜਿਹੜੇ ਵਿੱਚ ਨਹੀਂ ਇਹ ਪੀਸ ਬਣਾਏ ਹੋਏ, ਉਹ ਵੀ ਆ ਆਪ ਬਣਾਉਣੇ ਪੈਂਦੇ ਬੇਸਨ ਦੇ। ਉਹ ਵੀ ਬੇਸਨ ਦੇ ਆਪ ਬਣਾ ਕੇ ਉਬਾਲ ਕੇ ਫਿਰ ਉਹਨੂੰ ਸੁਕਾ ਕੇ ਫਿਰ ਬਣਦੀ ਇਹ। ਹਾਂ ਖਾ ਕੇ ਦਿਖਾ ਕੇ ਲਾਇਆ ਲਾਇਆ। ਚਲੋ ਜੀ ਠੀਕ ਆ ਜੀ, ਮਿਲਦੇ ਰੋਟੀ ਪਾਣੀ ਖਾ ਕੇ। ਟਾਈਮ ਹੋ ਗਿਆ ਦਸ ਵੱਜ ਗਏ ਆ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਇੱਧਰ ਮਾਤਾ ਸਾਡੇ ਦੇਖ ਰਹੀ ਆ ਮੂਵੀ। ਅਸੀਂ ਸਾਰੇ ਇਕੱਠੇ ਦੇਖਦੇ ਸੀਗੇ। ਅੱਜ ਪਲਕ ਕਹਿੰਦੀ ਆ ਮੇਰੇ ਕੋਲ ਆ ਜਾਓ, ਉਧਰ ਉਹ ਨਿਕਲੀ ਨਹੀਂ ਕਮਰੇ 'ਚ ਉਹਦੇ।
ਉਧਰ ਲਾ ਲਓ।
ਨਹੀਂ ਨਹੀਂ ਕੋਈ ਨਹੀਂ, ਫੇਰ ਦੇਖ ਲਾਂਗੇ, ਥੋੜੀ ਜਿਹੀ ਰਹਿ ਗਈ, ਤੁਸੀਂ ਦੇਖੋ। ਲਓ ਜੀ ਅੱਜ ਅਸੀਂ ਹੈਗੇ ਆ ਆਪਣੇ ਕਮਰੇ 'ਚ ਤੇ ਏਸੀ ਪੱਚੀ ਦੇ। ਹਾਂਜੀ ਇਹ ਅੱਜ ਉੱਠਣ ਨਹੀਂ ਦਿੱਤਾ ਇਹਨੇ, ਪਤਾ ਨਹੀਂ ਕੋਈ ਠੀਕ ਨਹੀਂ ਲੱਗਦੀ ਹੈਗੀ ਮੈਨੂੰ ਇਹ।
ਹਾਂਜੀ, ਕਹਿੰਦੀ ਤੁਸੀਂ ਇੱਧਰ ਆ, ਮੈਂ ਕਹਿੰਦੀ ਤੁਸੀਂ ਉੱਧਰ ਨਾ ਜਾਈਓ।
ਆ ਥੋੜੀ ਸਿਹਤ ਠੀਕ ਨਹੀਂ ਲੱਗਦੀ ਹੈਗੀ ਇਹਦੀ। ਕਹਿੰਦੀ ਆ ਸਕੂਲੋਂ ਆਈ ਥੱਕੀ ਬਹੁਤ ਆ ਮੈਂ ਅੱਜ, ਕਹਿੰਦੀ ਨੱਠਦੇ ਭੱਜਦੇ ਰਹਿੰਦੇ ਸਾਰੀ ਜਿਹੜੀ ਸੌ ਗਈ ਉਦਾਂ ਹੁਣ, ਸੌ ਗਈ ਉਦਾਂ ਹੁਣ।
ਹਾਂ,
ਤੇ ਇਹਦੇ ਟੀਵੀ ਨਹੀਂ ਲਾਇਆ?
ਲੱਗਦੀ ਆ।
ਜਾਗਦੀ ਆ ਜੇ?
ਹੋਰ
ਮੈਂ ਕਿਹਾ ਜੇ ਸੌ ਗਈ ਆ ਚੱਲ ਆਪਾਂ ਉਧਰ ਮੂਵੀ ਦੇਖ ਲਈਏ,
ਜਾਵਾਂ ਜਾਵਾਂ
ਚੱਲ ਆਪਾਂ ਉੱਧਰ ਜਾ ਕੇ ਮੂਵੀ ਦੇਖ ਲੈਂਦੇ ਆ।
ਚੱਲ ਤੁਸੀਂ ਦੇ ਰਹਿਣ ਦੇ, ਮੈਂ ਤਾਂ
ਨਹੀਂ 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 ਮੈਂ ਤਾਂ ਉਹਦਾ ਹੱਸਦਾ ਪਿਆ ਆ। ਆਪਾਂ ਇੱਥੇ ਟੀਵੀ ਲਾ ਕੇ ਇੱਥੇ ਕੁਝ ਦੇਖਦੇ ਆ, ਮੂਵੀ ਬਾਅਦ 'ਚ ਦੇਖ ਲਾਂਗੇ ਉਹ ਵਾਲੀ, ਕੋਈ ਗੱਲ ਨਹੀਂ।
ਮੰਮੀ ਨੇ ਉੱਧਰ ਦੇਖਣਾ, ਆਪਾਂ ਇੱਥੇ ਐਂਡ ਦੇਖ ਲੈਂਦੇ ਆ ਮੂਵੀ ਦਾ।
ਹੋਰ ਹੋਰ ਇੱਦਾਂ ਕਰਦੇ ਇੱਦਾਂ ਕਰਦੇ ਆ। ਮੈਂ ਲੱਗਾ ਲਾਉਣ ਬਸ ਟੀਵੀ। ਲਓ ਜੀ ਟੀਵੀ ਲਿਆ ਸੀ ਲਾ ਤੇ ਦਸ ਵੱਜ ਚੱਲੇ ਆ। ਚਲੋ ਬਾਕੀ ਦੇਖਦੇ ਆ ਹੋਰ ਕੀ ਪ੍ਰੋਗਰਾਮ ਹੈਗਾ, ਜੇ ਕੋਈ ਕੌਫੀ ਕੂਫੀ ਜਾਂ ਕੁਝ ਹੋਰ ਹੋਇਆ ਤੇ ਫਿਰ ਬਣਾ ਕੇ ਬਲੌਗ ਤੇ ਐਂਡ। ਹਰਮਨ ਕੋਠੇ ਤੇ ਅਜੇ ਥੱਲੇ ਆਇਆ ਨਹੀਂ ਹੈਗਾ। ਸਾਢੇ ਗਿਆਰਾਂ ਹੋ ਗਏ ਨੇ ਤੇ ਕੌਫੀ ਕਾਫੀ ਪੀਣ ਦਾ ਪ੍ਰੋਗਰਾਮ ਸੀਗਾ ਤੇ ਕੋਈ ਫੋਨ ਆ ਗਿਆ ਰੂਬਲ ਦਾ ਤੇ ਫਿਰ ਟਾਈਮ ਲੱਗ ਗਿਆ ਜ਼ਿਆਦਾ ਤੇ ਮੰਮੀ ਹੁਣੀ ਸੋ ਗਏ ਆ। ਤੇ ਹੁਣ ਆਪਾਂ ਕਰਦੇ ਹਾਂ ਇੱਥੇ ਬਲੌਗ the and.
ਚਲੋ, Like share comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਹਾਂ ਚਲੋ ਕੱਲ ਇੱਕ ਨਵੇਂ ਬਲੌਗ 'ਚ ਤੇ ਦੇਖਣ ਲੱਗੇ ਹਾਂ ਨੈਟਫਲਿਕਸ ਹੁਣ।
ਚਲੋ ਮਿਲਦੇ ਹਾਂ ਕੱਲ। ਨਵੇਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.